ਗੁਰੂਹਰਸਹਾਏ ਦੇ ਬਾਜ਼ਾਰਾਂ ਵਿੱਚ ਦਿਨ ਵੇਲੇ ਗ੍ਰਾਹਕ ਹੋਣ ਤੇ ਭਾਵੇਂ ਨਾ ਹੋਣ, ਪਰੰਤੂ ਜਿਵੇਂ ਹੀ ਬਾਜ਼ਾਰਾਂ ਦੀਆਂ ਦੁਕਾਨਾਂ ਰਾਤ ਨੂੰ ਬੰਦ ਹੋ ਜਾਂਦੀਆਂ ਹਨ, ਤਾਂ ਰਾਤ ਵੇਲੇ ਚੋਰ ਲੁਟੇਰੇ ਜ਼ਰੂਰ ਬਾਜ਼ਾਰਾਂ ਵਿੱਚ ਘੁੰਮਦੇ ਦਿਖਾਈ ਦਿੰਦੇ ਹਨ, ਜਿਸ ਦਾ ਜਿੰਦਾ ਜਾਗਦਾ ਸਬੂਤ ਹੈ ਗੁਰੂਹਰਸਹਾਏ ਦੇ ਮੇਨ ਬਾਜ਼ਾਰ ਵਿੱਚ ਇੱਕ ਬਜਾਜੀ ਦੀ ਦੁਕਾਨ ਤੇ ਟੁੱਟਾ ਹੋਇਆ ਆਹ ਸ਼ਟਰ। ਤੁਹਾਨੂੰ ਦੱਸ ਦਈਏ ਕਿ ਗੁਰੂਹਰਸਹਾਏ ਦੇ ਸਭ ਤੋਂ ਮੇਨ ਬਾਜ਼ਾਰ ਵਿੱਚ ਇਹ ਬਜਾਜੀ ਦੀ ਦੁਕਾਨ ਲਾਲ ਚੰਦ ਨਰੂਲਾ ਦੀ ਹੈ, ਜਿਹੜੇ ਕਿ ਅੱਜ ਸਵੇਰੇ ਸਬਜ਼ੀ ਮੰਡੀ ਗੁਰੂਹਰਸਹਾਏ ਵਿੱਚ ਆਪਣੀ ਆੜ੍ਹਤ ਤੇ ਮੌਜੂਦ ਸਨ। ਤਾਂ ਅਚਾਨਕ ਜਦੋਂ ਇਹਨਾਂ ਨੂੰ ਫੋਨ ਆਇਆ ਕਿ ਤੁਹਾਡੀ ਦੁਕਾਨ ਦਾ ਸ਼ਟਰ ਟੁੱਟ ਚੁੱਕਾ ਹੈ, ਤਾਂ ਇਹ ਫਟਾਫਟ ਆਪਣੀ ਦੁਕਾਨ ਤੇ ਪਹੁੰਚੇ ਤਾਂ ਵੇਖ ਕੇ ਹੈਰਾਨ ਰਹਿ ਗਏ ਕਿ ਚੋਰ ਇਹਨਾਂ ਦੀ ਦੁਕਾਨ ਦਾ ਸ਼ਟਰ ਪੂਰੀ ਤਰ੍ਹਾਂ ਨਾਲ ਤੋੜ ਚੁੱਕੇ ਸਨ। ਲਾਲ ਚੰਦ ਨਰੂਲਾ ਨੇ Jannat Tvv ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਸੀਂ ਦੁਕਾਨ ਦੇ ਅੰਦਰ ਪਏ ਸਮਾਨ ਦੀ ਗਿਣਤੀ ਕਰਾਂਗੇ ਤੇ ਫਿਰ ਪਤਾ ਲੱਗੇਗਾ ਕਿ ਨੁਕਸਾਨ ਕਿੰਨਾ ਹੋਇਆ ਹੈ। ਉਹਨਾਂ ਆਏ ਦਿਨ ਗੁਰੂਹਰਸਹਾਏ ਵਿੱਚ ਚੋਰੀਆਂ ਹੋਣ ਨੂੰ ਇੱਕ ਵੱਡਾ ਮੰਦਭਾਗਾ ਦੱਸਿਆ, ਕਿਉਂਕਿ ਰੋਜ਼ਾਨਾ ਕਿਸੇ ਨਾ ਕਿਸੇ ਦੁਕਾਨਦਾਰ ਵੀਰ ਦੀ ਚੋਰੀ ਹੋਣਾ ਦੁਕਾਨਦਾਰਾਂ ਦੇ ਕਾਰੋਬਾਰ ਤੇ ਮਾੜਾ ਪ੍ਰਭਾਵ ਪੈਂਦਾ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਚੋਰਾਂ ਨੂੰ ਫੜਿਆ ਜਾਵੇ ਤਾਂ ਜੋ ਇਲਾਕੇ ਦੇ ਦੁਕਾਨਦਾਰਾਂ ਨੂੰ ਸੁੱਖ ਦਾ ਸਾਹ ਆ ਸਕੇ। ਜੀ, ਕੀ ਹੋਇਆ ਪ੍ਰਧਾਨ ਜੀ, ਅੱਜ ਤੁਹਾਡੀ ਦੁਕਾਨ ਤੇ?
ਮੈਂ ਸਵੇਰੇ ਸੁਬਾਹ ਸਬਜ਼ੀ ਮੰਡੀ ਹੈਗਾ ਸੀ ਜੀ, ਉੱਥੇ ਮੈਨੂੰ ਟੈਲੀਫੋਨ ਗਿਆ ਬਾਜ਼ਾਰ ਦੇ ਵਿੱਚੋਂ ਵੀ ਆਪਣੀ ਦੁਕਾਨ ਦਾ ਸ਼ਟਰ ਤੋੜ ਦਿੱਤਾ ਗਿਆ ਹੈ। ਤੇ ਜਦੋਂ ਅਸੀਂ ਹੁਣ ਬਾਜ਼ਾਰ 'ਚ ਦੁਕਾਨ ਤੇ ਆਏ, ਸ਼ਟਰ ਟੁੱਟਾ ਪਿਆ ਸੀ ਤੇ ਅੰਦਰ ਸ਼ਟਰ ਖੋਲ੍ਹ ਕੇ ਵੇਖਦੇ ਆ ਵੀ ਕੀ ਕੀ ਸਾਡਾ ਨੁਕਸਾਨ ਹੋਇਆ ਹੈ। ਬਾਕੀ ਸਭ ਤੋਂ ਮਾੜੀ ਘਟਨਾ ਇਹ ਹੈਗੀ ਹੈ, ਮੇਨ ਬਾਜ਼ਾਰ ਦੇ ਵਿੱਚ ਬਾਜ਼ਾਰ ਦੇ ਦੋ ਤਾਲੇ ਟੁੱਟ ਜਾਣੇ, ਬਾਜ਼ਾਰ ਦੇ ਸ਼ਟਰ ਟੁੱਟ ਜਾਣੇ, ਇਸ ਤੋਂ ਮੰਦਭਾਗੀ ਖਬਰ ਨਹੀਂ ਹੋਣੀ ਚਾਹੀਦੀ। ਕਿ ਇੱਥੇ 24 ਘੰਟੇ ਸਾਡੇ ਕੋਲ ਚੌਂਕੀਦਾਰ ਹੁੰਦਾ ਰਾਤ ਦਾ ਇੱਥੇ, ਤੇ ਫਿਰ ਵੀ ਪੁਲਿਸ ਪਾਰਟੀ ਜਾਂ ਪ੍ਰਸ਼ਾਸਨ ਵੱਲੋਂ ਬਾਜ਼ਾਰ 'ਚ ਕੋਈ ਗੇੜਾ ਨਹੀਂ ਲਾਇਆ ਜਾਂਦਾ, ਤੇ ਜਿਹੜਾ ਇਹ ਸਾਡਾ ਸਭ ਤੋਂ ਵੱਡਾ ਨੁਕਸਾਨ ਹੋਇਆ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ ਪ੍ਰਸ਼ਾਸਨ ਵਾਲਿਆਂ ਨੂੰ, ਸਾਨੂੰ ਮੰਗ ਕੀਤੀ ਜਾਂਦੀ ਹੈ ਵੀ ਸਾਨੂੰ ਇੱਥੋਂ ਸਿਕਿਉਰਿਟੀ ਵਧਾਈ ਜਾਵੇ ਬਾਜ਼ਾਰ ਦੇ ਵਿੱਚ, ਜਿਹੜਾ ਕਿ ਸਾਡਾ ਨੁਕਸਾਨ ਨਾ ਕੀਤਾ ਜਾਵੇ। ਅੱਜ ਸਾਡਾ ਤਾਲਾ ਟੁੱਟਾ ਗਿਆ, ਸ਼ਟਰ ਟੁੱਟਿਆ, ਕੱਲ੍ਹ ਨੂੰ ਕਿਸੇ ਹੋਰ ਦੁਕਾਨ ਦਾ ਤੋੜਿਆ ਜਾਵੇਗਾ। ਇੰਨੀ ਮੈਂ ਮਿਹਰਬਾਨੀ ਕਰਦਾ ਵੀ ਸਾਡਾ ਇਸ ਬਾਜ਼ਾਰ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਪੂਰਾ ਧਿਆਨ, ਰਾਤ ਨੂੰ ਦੋ ਤਿੰਨ ਗੇੜੇ ਜ਼ਰੂਰ ਕੀਤੇ ਜਾਣ ਜੀ।
ਇਹ ਤੁਹਾਡੀ ਕਾਹਦੀ ਦੁਕਾਨ ਸੀ ਤੇ?
ਇਹ ਮੇਰੀ ਕੱਪੜੇ ਦੀ ਦੁਕਾਨ ਹੈ ਜੀ। ਇਹ ਮੈਂ 1988 ਤੋਂ ਇੱਥੇ ਬੈਠਾ, ਕੱਪੜੇ ਦਾ ਕੰਮ ਕਰਦਾ ਪਿਆ ਜੀ।
ਕੀ ਨਾਮ ਕੀ ਤੁਹਾਡਾ?
ਇਹ ਨਰੂਲਾ ਕਲਾਥ ਹਾਊਸ ਜੀ।
ਤੇ ਕੋਈ ਨੁਕਸਾਨ ਹੋਇਆ?
ਨੁਕਸਾਨ ਤਾਂ ਸ਼ਟਰ ਖੋਲ੍ਹ ਕੇ ਬਾਅਦ ਪਤਾ ਲੱਗੇਗਾ ਜੀ ਅੰਦਰੋਂ ਕੀ ਕੀ ਸਮਾਨ ਸਾਡਾ ਵਿੱਚੋਂ ਨੁਕਸਾਨ ਹੋ ਚੁੱਕਾ ਹੈ ਜੀ। ਹਾਂ, ਸ਼ਟਰ ਟੁੱਟ ਗਿਆ ਸਾਡਾ ਜੀ।
ਅੱਜ ਕੀ ਹੋਇਆ ਬਾਜ਼ਾਰ 'ਚ, ਕਿਹਨਾਂ ਦੀ ਦੁਕਾਨ ਤੇ ਘਟਨਾ ਵਾਪਰੀ?
ਅੱਜ ਸਾਡੇ ਪ੍ਰਧਾਨ ਜੀ ਨੇ ਲਾਲ ਚੰਦ ਨਰੂਲਾ ਜੀ, ਇਹਨਾਂ ਦੀ ਦੁਕਾਨ ਦਾ ਸ਼ਟਰ ਭੰਨਿਆ ਸੀ ਸਵੇਰੇ। ਬੇਖੌਫ ਜਿਹੜੇ, ਜਿਨ੍ਹਾਂ ਨੂੰ ਕਹਿ ਲਈਏ ਕਿ ਨਸ਼ੇੜੀ ਵੀ ਕਹਿ ਸਕਦੇ ਆ, ਕੁਛ ਵੀ, ਸਾਰੇ ਦੱਸ ਰਹੇ ਨੇ ਕਿ ਇਹੋ ਜਿਹੇ ਬੰਦੇ ਸੀ। ਜਦੋਂ ਉਹਨਾਂ ਨੇ ਸ਼ਟਰ ਭੰਨਿਆ ਤਾਂ ਇੱਕ ਬੰਦਾ ਸਾਡਾ ਇੱਥੋਂ ਟੱਪ ਰਿਹਾ ਸੀ, ਉਹਨੇ ਕਿਹਾ ਵੀ ਭਾਈ ਕੀ ਕਰਦੇ ਵੇ? ਕਹਿੰਦਾ ਆ ਜਾ ਤੈਨੂੰ ਦੱਸਨੇ ਆ ਕੀ ਕਰਦੇ ਆ। ਤੇ ਦੇਖੋ ਇੰਨੇ ਬੇਖੌਫ ਹੋ ਚੁੱਕੇ ਨੇ ਚੋਰੀਆਂ ਕਰਨ ਵਾਲੇ ਕਿ ਸਾਰਾ ਸਵੇਰੇ 5:30 ਵਜੇ ਸ਼ਰੇਆਮ ਮੇਨ ਬਾਜ਼ਾਰ ਦੇ ਵਿੱਚ ਤਾਲਾ ਟੁੱਟਣਾ ਬਹੁਤ ਹੀ ਮੰਦਭਾਗੀ, ਸ਼ਰਮਨਾਕ ਘਟਨਾ ਹੈ। ਸੋ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਰਾਤ ਦੀ ਜਿਹੜੀ ਗਸ਼ਤ ਹੈ, ਰਾਤ ਨੂੰ ਜਿਹੜੀ ਇੱਕ ਦੋ ਤਿੰਨ ਵਾਰੀ ਗਸ਼ਤ ਜ਼ਰੂਰ ਲਗਵਾਈ ਜਾਵੇ। ਇਹਦੇ ਨਾਲ ਚੋਰਾਂ ਦੇ ਹੌਸਲੇ ਬੁਲੰਦ ਨਹੀਂ ਹੁੰਦੇ, ਚੋਰ ਡਰਦੇ ਨੇ। ਸੋ ਧੰਨਵਾਦ।